ਨਮਸਕਾਰ, Punjab A M P M ਦੇਖਣ ਵਾਲੇ ਦਰਸ਼ਕਾਂ ਦਾ ਸਵਾਗਤ ਹੈ। ਦੋਸਤੋ, ਇਹ ਜੋ ਤਸਵੀਰਾਂ ਨੇ ludhiana ਦੇ ਭਾਰਤ ਨਗਰ ਚੌਂਕ ਦੀਆਂ ਨੇ, ਜਿੱਥੇ ਕਿ ਇੱਕ ਸਮਾਜ ਸੇਵੀ ਕੁਮਾਰ ਯਾਦਵ ਜਿਹੜੇ ਕਿ ਇੱਥੇ ਅ, ਕ੍ਰਿਕਟ ਖੇਡ ਰਹੇ ਨੇ ਅਤੇ ਬੈਟ ਬਾਲ ਦੇ ਨਾਲ ਇੱਥੇ ਜਿਹੜਾ ਕਿ ਕ੍ਰਿਕਟ ਖੇਡਿਆ ਜਾ ਰਿਹਾ। ਹਾਲਾਂਕਿ ਇਹ ਮੇਨ ਚੌਕ ਹੈਗਾ ਹੈ, ਆਸੇ-ਪਾਸੇ ਟ੍ਰੈਫਿਕ ਦੇਖੋ ਕਿੰਨੀ ਜ਼ਿਆਦਾ ਹੈਗੀ ਹੈ। ਗੱਲਬਾਤ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਭਾਜੀ, ਇਹ ਮੇਨ ਚੌਕ ਆ, ਤੁਸੀਂ ਟ- ਕ੍ਰਿਕਟ ਖੇਡ ਰਹੇ ਹੋ, ਕੀ ਮਤਲਬ ਹੈ ਇਹਦਾ?
ਵੀਰ ਜੀ, ਮੇਨ ਚੌਂਕ, ਪਹਿਲਾਂ ਪਹਿਲਾਂ ਮੈਨੂੰ ਦੱਸੋ ਚੌਂਕ ਦੇ ਮਾਇਨੇ ਕੀ ਹੁੰਦੇ? ਚੌਂਕ ਦੇ ਮਾਇਨੇ ਉਹ ਹੁੰਦੇ ਆ ਜਿੱਥੋਂ ਟ੍ਰੈਫਿਕ ਲੰਘਦਾ ਹੋਵੇ, ਜਿੱਥੋਂ ਸੁਚਾਰੂ ਢੰਗ ਨਾਲ ਲੰਘਦਾ ਹੋਵੇ। ਚੌਂਕ ਦਾ ਮਤਲਬ ਇਹ ਨਹੀਂ ਹੁੰਦਾ ਕਿ ਚਾਰੋਂ ਪਾਸੇ ਜਿੱਥੇ ਤੱਕ ਤੁਹਾਡੀ ਨਜ਼ਰ ਜਾਂਦੀ ਹੋਵੇ ਉੱਥੇ ਜਾਮ ਹੀ ਜਾਮ ਹੋਵੇ, ਸੜਕਾਂ ਛੋਟੀਆਂ ਕਰ ਦਿੱਤੀਆਂ ਜਾਣ, ਲੇਕਿਨ ਚੌਂਕ ਨੂੰ ਸਟੇਡੀਅਮ ਦਾ ਰੂਪ ਦੇ ਕੇ ਐਡਾ ਵੱਡਾ ਬਣਾ ਦਿੱਤਾ ਜਾਵੇ। ਔਰ ਇਹ ਸਟੇਡੀਅਮ ਦੇ ਵਿੱਚ ਸੁੱਖ ਨਾਲ ਜਿਹੜੀ ਫਲੱਡ ਲਾਈਟ ਲਗਾਈ ਗਈ ਹੈ, ਜਿਸ ਪੋਲ ਤੇ ਲਗਾਈ ਗਈ ਹੈ, ਉਹ ਪੋਲ ਵੀ ਜਿਹੜਾ ਹੈ, ਉਹ ਗਲਤ ਜਗ੍ਹਾ ਤੇ ਲਗਾਇਆ ਗਿਆ ਵਾ। ਉਹ ਪੋਲ ਦੀ ਜਗ੍ਹਾ ਵੀ ਬਦਲੀ ਜਾਣੀ ਚਾਹੀਦੀ ਹੈ। ਔਰ ਅੱਜ ਮੈਂ ਇੱਕ ਗੱਲ ਚਾਹੇ ਨੈਸ਼ਨਲ ਹਾਈਵੇ ਅਥਾਰਟੀ ਦੇ ਪੀਡੀ ਨੂੰ ਜਿਹੜੇ ਅਸ਼ੋਕ ਰੁਲਾਨੀਆ ਜੀ ਉਹਨਾਂ ਨੂੰ, ਜਾਂ ਨੈਸ਼ਨਲ ਹਾਈਵੇ ਅਥਾਰਟੀ ਦੇ ਜਿਹੜੇ ਇੰਜੀਨੀਅਰਸ ਹੈਗੇ ਆ, ਜਾਂ ਪਰ ਲੁਧਿਆਣੇ ਸ਼ਹਿਰ ਦਾ ਜਿਹੜਾ ਪ੍ਰਸ਼ਾਸਨ ਹੈ, ਮੈਂ ਅੱਜ ਉਹਨਾਂ ਨੂੰ ਪੁੱਛਣਾ ਚਾਹੁੰਦਾ ਵਾਂ ਕਿ ਇਸ ਚੌਂਕ ਨੂੰ ਡਿਜ਼ਾਈਨ ਕਰਨ ਵੇਲੇ ਕਿਸੇ ਵੀ ਤਰ੍ਹਾਂ ਦਾ ਕਿਸੇ ਵੀ ਤਰ੍ਹਾਂ ਦਾ ਇਹ ਸੋਚਿਆ ਗਿਆ ਕਿ ਇਹ ਤੁਸੀਂ ਦੇਖੋ ਕਿ ਸਿਰਫ ਕਾਰਾਂ ਹੀ ਕਾਰਾਂ ਵਾ? ਸਾਈਕਲ ਵਾਲਿਆਂ ਵਾਸਤੇ ਸੋਚਿਆ, ਟੂ ਵੀਲਰ ਵਾਸਤੇ ਸੋਚਿਆ ਜਾਂ ਪੈਦਲ ਆਦਮੀ ਦੇ ਜਾਣ ਲਈ ਸੋਚਿਆ? ਕੋਈ ਫੁੱਟਪਾਥ ਨਹੀਂ, ਕੋਈ ਆਉਣ ਲਈ ਨਹੀਂ। ਦੇਖੋ ਕਿਵੇਂ ਚੌਂਕ ਚਾਰੋਂ ਪਾਸੋਂ ਜਾਮ ਹੈ, ਕਿ ਪੈਦਲ ਆਦਮੀ ਕੋਈ ਲੰਘ ਸਕਦਾ, ਕੋਈ ਸਾਈਕਲ ਵਾਲਾ ਕੋਈ ਆਦਮੀ ਇੱਥੋਂ ਲੰਘ ਸਕਦਾ ਵਾ? ਇਸ ਤੋਂ ਪਹਿਲਾਂ ਮੈਂ ਇਹੀ ਕਹਿਣਾ ਚਾਹੁੰਦਾ ਕਿ ਦੇਖੋ, ਜਾਂ ਤਾਂ ਇਸ ਚੌਂਕ ਦੇ ਵਿੱਚ ਜਿਹੜੀਆਂ ਤਿੰਨ ਸਭ ਤੋਂ ਵੱਡੀਆਂ ਗਲਤੀਆਂ ਹੈਗੀਆਂ ਵਾ, ਤਿੰਨ ਸਭ ਤੋਂ ਵੱਡੀਆਂ ਗਲਤੀਆਂ, ਸਭ ਤੋਂ ਪਹਿਲਾਂ ਤਾਂ ਇਹ ਜਿਹੜਾ ਚੌਂਕ ਹੈ ਇਹ ਛੋਟਾ ਕੀਤਾ ਜਾਵੇ। ਇਹ ਚੌਂਕ ਛੋਟਾ, ਕਿਉਂਕਿ ਇਹ ਗੱਲ ਮੈਂ ਤੁਹਾਡੇ ਅੱਗੇ ਇਹ ਤਿੰਨ ਗੱਲਾਂ ਇਸ ਲਈ ਰੱਖਣ ਜਾ ਰਿਹਾ ਵਾਂ ਕਿਉਂਕਿ ਕੱਲ ਨੂੰ ਇਹ ਨਾ ਕਹਿਣ ਕਿ ਲੁਧਿਆਣੇ ਸ਼ਹਿਰ ਨੇ ਆਵਾਜ਼ ਨਹੀਂ ਚੱਕੀ ਸੀ, ਲੁਧਿਆਣੇ ਸ਼ਹਿਰ ਦੇ ਮੀਡੀਆ ਨੇ ਆਵਾਜ਼ ਨਹੀਂ ਚੱਕੀ ਸੀਗੀ। ਉਹ ਆਪਣੇ ਤਰੀਕੇ ਨਾਲ ਇਹਨੂੰ ਰੀਕਨਸਟਰਕਟ ਕਰ ਦੇਣ, ਇਹਨੂੰ ਆਪਣੇ ਤਰੀਕੇ ਨਾਲ ਕਰ ਦੇਣ, ਕਿਉਂਕਿ ਇਹ ਆਵਾਜ਼ ਜਦੋਂ ਕੁਝ ਮਹੀਨੇ ਕੁਝ ਦਿਨ ਪਹਿਲਾਂ ਮੈਂ ਚੱਕੀ ਤਾਂ ਉਸ ਤੋਂ ਲਗਭਗ ਕੁਝ ਦਿਨਾਂ ਬਾਅਦ ਹੀ ਪ੍ਰਸ਼ਾਸਨ ਹਰਕਤ 'ਚ ਆਇਆ। ਨੈਸ਼ਨਲ ਹਾਈਵੇ ਅਥਾਰਟੀ ਦੇ ਪੀਡੀ ਵੀ ਇੱਥੇ ਪਹੁੰਚੇ ਔਰ ਉਸ ਤੋਂ ਬਾਅਦ ਬਿਆਨ ਲੱਗਦਾ ਵਾ ਕਿ ਜੀ ਚੌਂਕ ਨੂੰ ਇੱਕ ਵਾਰੀ ਬੰਨ ਲੈਣ ਦਿਓ, ਹਲੇ ਤਾਂ ਬੱਸਾਂ ਦਾ ਟ੍ਰੈਫਿਕ ਨਹੀਂ ਖੁੱਲਿਆ। ਜਦੋਂ ਬੱਸਾਂ ਦਾ ਟ੍ਰੈਫਿਕ ਖੁੱਲ ਗਿਆ ਨਾ, ਇੱਥੇ ਡੇਢ ਡੇਢ ਘੰਟਾ ਜਾਮ ਰਹੇਗਾ। ਔਰ ਲੁਧਿਆਣੇ ਦਾ ਦਿਲ ਹੈ, ਮੇਨ ਚੌਂਕ ਹੈ ਸਭ ਤੋਂ, ਇਸ ਚੌਂਕ ਬਿਨਾਂ ਲੁਧਿਆਣੇ ਦਾ ਗੁਜ਼ਾਰਾ ਹੈ ਹੀ ਨਹੀਂ ਹੈ। ਔਰ ਉਹ ਕਹਿੰਦੇ ਪਏ ਆ ਕਿ ਉਸ ਤੋਂ ਬਾਅਦ ਦੇਖਾਂਗੇ, ਉਸ ਤੋਂ ਬਾਅਦ ਦੇਖਾਂਗੇ। ਦੇਖਣਾ ਕੀ ਹੈ? ਜਿਹੜਾ ਕੰਮ ਕਰਨਾ ਕਰਨਾ। ਪਤਾ ਵਾ ਕਿ ਜਾਮ ਲੱਗਦਾ ਪਿਆ ਵਾ, ਬਿਨਾਂ ਗੱਲ ਤੋਂ ਜਾਮ ਲੱਗਦਾ ਪਿਆ ਵਾ, ਕਰੋੜਾਂ ਰੁਪਏ ਖਰਚ ਕਰਕੇ ਵੀ। ਤੁਸੀਂ ਦੇਖੋ ਆ ਜਿਹੜਾ ਚੌਂਕ ਹੈ,
ਵਾ- ਬਾਕੀ ਇਹ ਤਸਵੀਰਾਂ ਗਵਾਹ ਹੈਗੀਆਂ, ਦੇਖੋ ਕਿੰਨੀਆਂ ਲੰਮੀਆਂ ਕਤਾਰਾਂ ਲੱਗੀਆਂ ਹੋਈਆਂ, ਟ੍ਰੈਫਿਕ ਜਿਹੜਾ ਕਿ ਰੇਂਗਦਿਆਂ ਹੋਇਆ ਲੰਘਦਾ ਹੈਗਾ ਹੈ। ਇਹ ਬਾਰ-ਬਾਰ ਮੁੱਦਾ ਚੁੱਕਿਆ ਜਾਂਦਾ, ਪ੍ਰਸ਼ਾਸਨ ਹਰਕਤ 'ਚ ਵੀ ਆਉਂਦਾ, ਪਰ ਕੋਈ ਸਿੱਟਾ ਨਹੀਂ ਨਿਕਲਦਾ।
ਐਕਸ਼ਨ ਦੇਖੋ, ਗੱਲਾਂ ਕਰਨੀਆਂ ਤੇ ਫੋਟੋਆਂ ਖਿਚਾਣੀਆਂ ਇਹ ਹੱਲ ਨਹੀਂ ਹੈਗਾ। ਉਹਦਾ ਸਹੀ ਜਵਾਬ ਜਨਤਾ ਨੂੰ ਦੇਣ। E O I, expression of interest, ਲੋਕ ਜਿਹੜੇ ਹੈਗੇ ਆ ਲੁਧਿਆਣੇ ਸ਼ਹਿਰ ਦੇ ਇਸ ਚੌਂਕ ਨਾਲ ਜੁੜੇ ਹੋਏ ਆ, ਠੀਕ ਹੈ ਜੀ। ਇਹ ਲੁਧਿਆਣੇ ਸ਼ਹਿਰ ਦੇ ਹਰ ਬੰਦਾ ਉਹ ਦਿਲਚਸਪੀ ਲੈਂਦਾ ਲੁਧਿਆਣੇ ਸ਼ਹਿਰ ਦੇ ਚੰਗੇ ਲਈ, ਫਾਇਦੇ ਲਈ, ਤੇ ਲੋਕਾਂ ਨੇ ਲੰਘਣਾ ਵਾ। ਹੁਣ ਆਹ ਜਿਹੜਾ ਚੌਂਕ ਹੈਗਾ ਵਾ, ਆਹ ਚੌਂਕ ਦੀ ਗੋਲਾਈ ਤੁਸੀਂ ਦੇਖ ਸਕਦੇ ਹੋ। ਨੋ ਡਾਊਟ ਕਿ ਉਹ ਜਿਹੜਾ ਪਿੱਲਰ ਹੈਗੇ ਆ, ਨੈਸ਼ਨਲ ਹਾਈਵੇ ਦਾ ਕਹਿਣਾ ਵਾ ਇੱਕ, ਦੋ, ਤਿੰਨ, ਆਹ ਚਾਰ ਪਿੱਲਰਾਂ ਵਾਸਤੇ ਅਸੀਂ ਚੌਂਕ ਬਣਾਉਣਾ ਸਾਨੂੰ ਪੈ ਗਿਆ। ਲੇਕਿਨ ਇਹ ਚਾਰ ਪਿੱਲਰਾਂ ਦੇ ਨਾਲ ਨਾਲ ਨੈਸ਼ਨਲ ਹਾਈਵੇ ਅਥਾਰਟੀ ਨੇ ਤੇ ਇੰਜੀਨੀਅਰਾਂ ਨੇ ਇਹ ਸੋਚਿਆ ਕਿ ਸਭ ਤੋਂ ਅਹਿਮ ਜਿਹੜੀ ਚੀਜ਼ ਹੈ ਉਹ ਲੁਧਿਆਣੇ ਸ਼ਹਿਰ ਦੇ ਲੋਕਾਂ ਦਾ ਜਿਹੜਾ ਹੈਗਾ ਵਾ ਉਹ ਟ੍ਰੈਫਿਕ ਤੋਂ ਨਿਜਾਤ ਹੈਗੀ ਹੈ, ਲੋਕਾਂ ਨੂੰ ਰੇਂਗ ਰੇਂਗ ਕੇ ਨਾ ਚੱਲਣਾ ਪਵੇ। ਹਾਲਾਤ ਬਦ ਤੋਂ ਬੱਤਰ ਆ, ਲੋਕ ਇੱਥੇ ਰੇਂਗ ਰੇਂਗ ਕੇ ਲੰਘਦੇ ਪਏ ਆ।
ਲੋਕਾਂ ਨੂੰ ਇੱਥੇ ਜਾਮ ਦਾ ਸਾਹਮਣਾ ਕਰਨਾ ਪੈ ਰਿਹਾ ਵਾ ਔਰ ਅਸੀਂ ਚੌਂਕ ਬਾਰੇ ਸੋਚਦੇ ਪਏ ਹਾਂ।
ਹਾਂ, ਹਾਲਾਂਕਿ ਲੋਕਾਂ ਦੀ ਸਹੂਲਤ ਲਈ ਪੁਲ ਦਾ ਕਿਹਾ ਸੀ, ਪੁਲ ਬਣਾਵਾਂਗੇ, ਟ੍ਰੈਫਿਕ ਘਟੂਗਾ, ਪਰ ਇਹ ਤਾਂ ਉਲਟਾ ਹੀ ਹੋ ਗਿਆ।
ਦੇਖੋ, ਪੁਲ ਬਣ ਗਿਆ, ਕਰੋੜਾਂ ਰੁਪਏ ਲਗਾਤਾ, ਨੋ ਡਾਊਟ ਪੁਲ ਬਣਿਆ, ਮੈਂ ਕਹਿੰਦਾ ਬਹੁਤ ਵਧੀਆ ਬਣਿਆ। ਵਧੀਆ ਤਾਂ ਹੁਣ ਮੈਂ ਕੀ ਕਹਾਂ, ਇੱਕ ਆਰਟੀ ਐਕਟਿਵਿਸਟ ਨੇ ਦਿਖਾਈ ਦਿੱਤਾ ਹੋਇਆ ਕਿ ਪੁਲ ਦੇ ਉੱਪਰ ਵੀ ਕਿਵੇਂ ਪਾਣੀ ਖੜਾ ਹੁੰਦਾ ਵਾ ਔਰ ਉਹ ਪੁਲ ਦੇ ਉੱਪਰ ਪਾਣੀ ਖੜਾ ਹੋਣਾ ਤੁਸੀਂ ਆਪ ਦੇਖ ਲਓ ਕਿ ਉਹਦੇ ਵਾਸਤੇ ਵੀ ਹੁਣ ਜਿਹੜੀਆਂ ਬਰਸਾਤਾਂ ਜੂਨ ਜੁਲਾਈ 'ਚ ਪੈਣਗੀਆਂ, ਪੈਣ ਤੋਂ ਬਾਅਦ ਪ੍ਰਸ਼ਾਸਨ ਕਹੇਗਾ ਜਾਂ ਨੈਸ਼ਨਲ ਹਾਈਵੇ ਅਥਾਰਟੀ ਦੇ ਪੀਡੀ ਸਾਹਿਬ ਕਹਿਣਗੇ ਕਿ ਉਸ ਤੋਂ ਬਾਅਦ ਦੇਖਾਂਗੇ। ਇੱਕ ਵਾਰੀ ਮੀਂਹ ਹਲੇ ਹੋਰ ਖੁੱਲ ਕੇ ਪੈ ਜਾਵੇ। ਮੀਂਹ ਤਾਂ ਦਿਖਾਤਾ ਕਿ ਪੁਲ ਦੇ ਉੱਪਰ ਜਿਹੜਾ ਸੜਕ ਹੈਗੀ ਹੈ, ਉਹਦੇ ਤੇ ਪਾਣੀ ਖੜਾ ਹੁੰਦਾ ਪਿਆ ਵਾ। ਔਰ ਦੂਸਰੀ ਗੱਲ, ਇਹ ਚੌਂਕ ਦੇਖੋ ਤਾਂ ਹੀ ਛੋਟਾ ਹੋਏਗਾ। ਜਾਂ- ਜਿਹੜਾ ਇਹ ਪੋਲ ਹੈ, ਆਹ ਲੋਹੇ ਦਾ ਪੋਲ ਹੈ, ਤੁਸੀਂ ਸਾਈਡ ਤੇ ਆਣਾ, ਇਹ ਲੋਹੇ ਦਾ ਬੜਾ ਪੋਲ ਹੈ, ਉੱਪਰ ਸਟੱਡ ਲਾਈਟ ਲਗਾਈਆਂ ਗਈਆਂ। ਇਹਨੂੰ ਇਸ ਸਾਈਡ ਦੀ ਬਜਾਏ ਇਹਨੂੰ ਉਸ ਸਾਈਡ ਤੇ ਸ਼ਿਫਟ ਕੀਤਾ ਜਾਵੇ ਔਰ ਜਦੋਂ ਇਸ ਸਾਈਡ ਤੇ ਸ਼ਿਫਟ ਹੋ ਜਾਏਗਾ, ਇਹਦੀ ਗੁਲਾਈ ਆਪਣੇ ਆਪ ਹੀ ਇੱਥੋਂ ਦੀ ਛੋਟੀ ਹੋਏਗੀ। ਜੇ ਛੋਟੀ ਹੋਏਗੀ ਤਾਂ ਤੀਹ ਤੋਂ ਚਾਲੀ ਫੁੱਟ ਇਹ ਸੜਕ ਖੁੱਲ ਜਾਏਗੀ।
ਚਾਰ ਤੋਂ ਚਾਰ ਤੋਂ ਪੰਜ ਵਾਰ ਰੀਡਿਜ਼ਾਈਨ ਹੋ ਚੁੱਕਿਆ, ਪਰ ਫਾਈਨਲ ਹਜੇ ਤੱਕ ਨਹੀਂ ਹੋਇਆ।
ਮੈਂ ਉਹੀ ਕਹਿਣਾ ਪਿਆ ਨਾ, ਕੋਈ ਸਿਆਣੇ ਇੰਜੀਨੀਅਰ ਲੈ ਕੇ ਆਓ ਜਿਨ੍ਹਾਂ ਨੇ ਸਹੀ ਮਾਇਨੇ 'ਚ ਕੋਈ ਵਾਕਈ ਡਿਜ਼ਾਈਨ ਅੱਛਾ ਕੀਤਾ ਵਾ। ਇਹ ਅਹਿਮ ਚੌਕ ਹੈ, ਜੇ ਪੇਚੀਦਾ ਚੌਕ ਹੈ, ਜੇ ਇੱਥੇ ਆ ਕੇ ਕੋਈ ਦਿੱਕਤਾਂ ਆ ਰਹੀਆਂ, ਕੋਈ ਪ੍ਰੋਬਲਮਸ ਆ ਰਹੀਆਂ, ਤਾਂ ਅੱਛੇ ਇੰਜੀਨੀਅਰ ਚਾਹੀਦੇ ਹੈਗੇ ਆ। ਅੱਛੇ ਇੰਜੀਨੀਅਰ ਫੜੋ ਕਿ ਹਾਂ ਚੌਕ ਬਾਰੇ ਸੋਚਿਆ ਜਾਵੇ। ਦੇਖੋ, ਟ੍ਰੈਫਿਕ ਲਾਈਟ ਅਗਰ ਇਸ ਚੌਂਕ ਦੇ ਉੱਪਰ ਹੱਲ ਨਹੀਂ ਕਰ ਸਕਦੀ, ਕਿਉਂਕਿ ਟ੍ਰੈਫਿਕ ਲਾਈਟ ਪਹਿਲਾਂ ਲੱਗੀ ਹੋਈ ਸੀ ਤੇ ਟ੍ਰੈਫਿਕ ਬਹੁਤ ਸੋਹਣੇ ਤਰੀਕੇ ਨਾਲ ਸੁਚਾਰੂ ਢੰਗ ਨਾਲ ਪਹਿਲੇ ਤਰ੍ਹਾਂ ਲੰਘਦਾ ਪਿਆ ਸੀ, ਉਹਦੇ ਬਾਰੇ ਸੋਚਿਆ ਜਾ ਸਕੇ। ਜੇ ਟ੍ਰੈਫਿਕ ਲਾਈਟ ਜਿਹੜੀ ਹੈਗੀ ਹੈ ਤੁਹਾਨੂੰ ਲੱਗਦਾ ਹੋਵੇ ਕਿ ਇੱਥੇ ਕੰਮ ਨਹੀਂ ਕਰੇਗੀ, ਤਾਂ ਫੇਰ ਤੁਸੀਂ ਇਸ ਚੌਂਕ ਨੂੰ ਛੋਟਾ ਕੀਤਾ ਜਾਵੇ। ਛੋਟਾ ਕਰਨ ਤੋਂ ਬਾਅਦ ਸੜਕ ਵੱਡੀ ਕੀਤੀ ਜਾਵੇ। ਔਰ ਪੈਦਲ ਜਾਣ ਵਾਲਿਆਂ ਵਾਸਤੇ ਮੈਂ ਇੱਕ ਗੱਲ ਕਹਾਂਗਾ, ਲੁਧਿਆਣੇ ਸ਼ਹਿਰ ਦੇ ਜਿੰਨੇ ਵੀ ਲੀਡਰ ਸਾਹਿਬਾਨ ਹੈ, ਜਿੰਨੇ ਵੀ ਅਫਸਰਾਂ ਹੈ, ਮੈਂ ਇਹ ਗੱਲ ਕਰਾਂਗਾ ਕਿ ਕਿਸੇ ਦਿਨ ਮੇਰੇ ਨਾਲ ਸਾਈਕਲ ਤੇ ਜਾਂ ਪੈਦਲ ਇੱਥੇ ਆ ਜਾਣ ਔਰ ਆ ਕੇ ਇੱਥੇ ਮੈਨੂੰ ਚੌਂਕ ਪਾਰ ਕਰਕੇ ਦਿਖਾ ਦੇਣ ਕਿ ਇਹ ਚੌਂਕ ਸਿਰਫ ਔਰ ਸਿਰਫ ਕਾਰਾਂ ਵਾਲਿਆਂ ਵਾਸਤੇ ਹੈ, ਕਿ ਪੈਦਲ ਆਦਮੀ ਜਾਂ ਸਾਈਕਲ ਤੇ ਚੱਲਣ ਵਾਲਾ ਆਦਮੀ ਇੱਥੋਂ ਨਾ ਲੰਘੇ ਔਰ ਜਾਮ 'ਚੋਂ ਫਸਿਆ ਰਹੇਗਾ, ਨਿਕਲਣ ਨੂੰ ਇੱਥੇ ਰਾਹ ਨਹੀਂ ਹੈ। ਹਾਲਾਤ ਬਦ ਤੋਂ ਬੱਤਰ ਬਣਾ ਦਿੱਤੇ ਗਏ ਇਸ ਚੌਂਕ ਦੇ, ਇਹ ਸੋਚਿਆ ਹੀ ਨਹੀਂ ਗਿਆ। ਇੱਕ ਪਾਸੇ ਸਹੂਲਤ ਪੁਲ ਦੀ ਤੇ ਦੂਜੇ ਪਾਸੇ ਸ਼ਹਿਰ ਦਾ ਜਿਹੜਾ ਜਿੱਥੇ ਟ੍ਰੈਫਿਕ ਮੇਨ ਹੈ, ਜਿਸ ਸ਼ਹਿਰ ਵਾਸਤੇ ਸਹੂਲਤ ਇਹ ਪੁਲ ਰੂਪੀ ਬਣਾਈ ਗਈ, ਲੇਕਿਨ ਉਸ ਸ਼ਹਿਰ ਦਾ, ਉਸ ਚੌਂਕ ਦਾ, ਸ਼ਹਿਰ ਦੇ ਅਹਿਮ ਚੌਂਕ ਦਾ, ਜਦੋਂ ਸਾਰਾ ਟ੍ਰੈਫਿਕ ਲੰਘਦਾ ਪਿਆ ਵਾ, ਉਹਦਾ ਬੇੜਾ ਗਰਕ ਹੋ ਚੁੱਕਿਆ ਹੋਇਆ ਵਾ। ਲੋਕ ਬਹੁਤ ਦੁਖੀ ਹੈ। ਸੋ ਪ੍ਰਸ਼ਾਸਨ ਅੱਗੇ ਮੈਂ ਇਹੀ ਆਵਾਜ਼ ਚੱਕਦਾ ਵਾਂ ਕਿ ਇਹ ਚੀਜ਼ਾਂ ਜਲਦ ਤੋਂ ਜਲਦ ਧਿਆਨ ਨਾਲ ਠੀਕ ਕੀਤੀਆਂ ਜਾਣ। ਇਹ ਨਹੀਂ ਕਿ ਭਾਈ ਆਵਾਜ਼ ਚੱਕੀ, ਦੋ ਦਿਨਾਂ ਬਾਅਦ ਆਏ ਤੇ ਅਖਬਾਰਾਂ 'ਚ ਬਿਆਨ ਲਵਾ ਦਿੱਤੇ ਗਏ ਕਿ ਹਾਂ ਭਾਈ ਅਸੀਂ ਬੜੀ ਜਲਦੀ ਇੰਜ ਕਰਾਂਗੇ, ਉਂਝ ਕਰਾਂਗੇ। ਕੀ ਕਰੋਗੇ? ਕਹਿੰਦੇ ਹੋ ਕਿ ਬੱਸਾਂ ਦਾ ਟ੍ਰੈਫਿਕ ਖੁੱਲ ਜਾਵੇ, ਫਿਰ ਉਸ ਤੋਂ ਬਾਅਦ ਦੇਖਾਂਗੇ। ਉਹ ਫਿਰ ਉਸ ਤੋਂ ਬਾਅਦ ਕਿਸੇ ਨੇ ਨਹੀਂ ਦੇਖਣਾ। ਮੈਂ ਬਾਰ-ਬਾਰ ਪ੍ਰਸ਼ਾਸਨ ਨੂੰ ਕਹਿੰਦਾ, ਆਪਣੇ ਡੀਸੀ ਸਾਹਿਬ ਨੂੰ ਕਹਿੰਦਾ, ਲੁਧਿਆਣੇ ਸ਼ਹਿਰ ਦੇ ਲੀਡਰਾਂ ਨੂੰ ਕਹਿੰਦਾ ਕਿ ਜਾਗ ਪੋ, ਜਾਗ ਪੋ, ਆਗੇ ਦੇਖੋ, ਆਗੇ ਦੇਖੋ ਕਿ ਇਸ ਤੇ ਹਾਲਾਤ ਕੀ ਹੈ। ਮੇਰਾ ਵਾਰਡ ਮੇਰਾ ਪਰਿਵਾਰ ਕਹਿਣ ਵਾਲੇ ਆ ਜਾਣ, ਮੇਰਾ ਹਲਕਾ ਮੇਰੇ ਲੋਕ ਕਹਿਣ ਵਾਲੇ ਆ ਜਾਣ, ਲੁਧਿਆਣੇ ਸ਼ਹਿਰ ਦੇ ਸਾਰੇ ਅਫਸਰਾਂ ਆ ਜਾਣ, ਇੱਕ ਘੰਟਾ ਇਸ ਚੌਂਕ 'ਚ ਲਗਾ ਕੇ ਦੇਖੋ, ਜੇ ਤੁਹਾਨੂੰ ਲੱਗਦਾ ਵਾ ਕਿ ਇੱਥੇ ਸਭ ਕੁਝ ਠੀਕ ਹੈਗਾ ਵਾ, ਮੈਂ ਲੁਧਿਆਣਾ ਛੱਡਣ ਨੂੰ ਤਿਆਰ ਹਾਂ।
ਹਾਲਾਂਕਿ ਇੱਥੇ ਮੰਤਰੀ ਹੋ ਗਏ, ਅਫਸਰ ਹੋ ਗਏ, ਵਿਧਾਇਕ ਹੋ ਗਏ, ਲੰਘਦੇ ਹੋਣਗੇ, ਉਹਨਾਂ ਧਿਆਨ ਦੇ ਵਿੱਚ ਵੀ ਆਉਂਦਾ, ਤੁਸੀਂ ਵੀ ਆਵਾਜ਼ ਸਮੇਂ-ਸਮੇਂ ਤੇ ਆਵਾਜ਼ ਚੁੱਕਦੇ ਹੋ, ਫਿਰ ਕਿਉਂ ਇਸ ਤਰ੍ਹਾਂ ਦੇ ਨਾਲ ਹੋ ਰਿਹਾ?
ਗੋਂਗਲੂ ਤਾਂ ਮਿੱਟੀ ਦੋਸਤ, ਅੱਖਾਂ ਤੇ ਅੱਖਾਂ ਤੇ ਇੰਜ ਹੱਥ ਰੱਖ ਲੈਣਾ, ਲੇਕਿਨ ਇਹਦੇ ਨਾਲ ਕੋਈ ਫਾਇਦਾ ਨਹੀਂ ਹੋਣਾ। ਲੁਧਿਆਣੇ ਸ਼ਹਿਰ ਦੇ ਲੋਕ ਬਹੁਤ ਸਮਾਰਟ ਹੈ। ਤੁਹਾਡੇ ਇਸ ਵੀਡੀਓ ਰਾਹੀਂ, ਤੁਹਾਡੇ ਚੈਨਲ ਦੇ ਰਾਹੀਂ ਉਹ ਸਭ ਕੁਝ ਦੇਖਦੇ ਪਏ ਹੈ। ਸੱਚਾਈ ਕੀ ਹੈ, ਅੱਛਾਈ ਕੀ ਹੈ, ਸਭ ਨੂੰ ਪਤਾ ਹੈ। ਲੋਕਾਂ ਨੂੰ ਪੁੱਛ ਕੇ ਦੇਖੋ ਕਿ ਲੋਕ ਖੁਸ਼ ਹੈ, ਹਾਲਾਤ ਬੱਤੋ ਬੱਤਰ। ਲੋਕਾਂ ਨੂੰ ਪੁੱਛੋ ਕਿ ਪਹਿਲੇ ਚੌਂਕ ਠੀਕ ਸੀਗਾ ਜਾਂ ਹੁਣ ਚੌਂਕ ਠੀਕ ਹੈ, ਲੋਕ ਜਵਾਬ ਦੇਣਗੇ।
ਜੀ। ਹੂੰ ਸੋ ਬਾਕੀ ਇਹ ਤਸਵੀਰਾਂ ਤੁਹਾਨੂੰ ਦਿਖਾਵਾਂਗੇ ਕਿ ਇਹ ਜਿਹੜਾ ਕਿ ਮੇਨ ਲੁਧਿਆਣਾ ਸ਼ਹਿਰ ਦਾ ਦਿਲ ਕਿਹਾ ਜਾ ਸਕਦਾ ਇਸ ਚੌਂਕ ਨੂੰ, ਭਾਰਤ ਨਗਰ ਚੌਂਕ, ਜੋ ਕਿ ਹਮੇਸ਼ਾ ਹੀ ਕਾਫੀ ਵਿਅਸਤ ਰਹਿੰਦਾ ਹੈ ਅਤੇ ਜਦੋਂ ਪੁਲ ਦਾ ਨਿਰਮਾਣ ਕੀਤਾ ਗਿਆ ਤਾਂ ਚੌਂਕ ਤੇ ਜਿਹੜਾ ਦਾਇਰਾ ਹੈਗਾ ਉਸ ਨੂੰ ਵਧਾ ਦਿੱਤਾ ਗਿਆ, ਜਿਸ ਕਰਕੇ ਸੜਕਾਂ ਦੀ ਜਿਹੜੀ ਕਿ ਚੌੜਾਈ ਹੈ ਉਹ ਕਾਫੀ ਘਟ ਗਈ ਹੈ ਅਤੇ ਹਾਲਾਤ ਇਹ ਨੇ ਕਿ ਹਰ ਪਾਸੇ ਜਿੱਧਰ ਵੀ ਤੁਹਾਡੀ ਨਜ਼ਰ ਜਾਵੇਗੀ ਤੁਹਾਨੂੰ ਜਾਮ ਹੀ ਜਾਮ ਨਜ਼ਰ ਆਵੇਗਾ। ਸੋ ਇਹ ਮੁੱਦਾ ਜਿਹੜਾ ਕਿ ਬਾਰ-ਬਾਰ ਚੁੱਕਿਆ ਵੀ ਜਾਂਦਾ ਮੀਡੀਆ ਹੋਣ ਜਾਂ ਸਮਾਜ ਸੇਵੀ ਜਥੇਬੰਦੀਆਂ ਦੇ ਨੁਮਾਇੰਦੇ ਹੋਣ ਉਹਨਾਂ ਵੱਲੋਂ। ਸੋ ਪ੍ਰਸ਼ਾਸਨ ਨੂੰ ਚਾਹੀਦਾ ਕਿ ਇਸ ਚੌਂਕ ਦੇ ਨਿਰਮਾਣ ਨੂੰ ਦੁਬਾਰਾ ਰੀ ਜਿਹੜਾ ਕਿ ਡਿਜ਼ਾਈਨ ਕੀਤਾ ਜਾਵੇ ਤਾਂ ਕਿ ਲੋਕਾਂ ਦੀ ਜਿਹੜੀ ਟ੍ਰੈਫਿਕ ਦੀ ਸਮੱਸਿਆ ਉਸ ਦਾ ਹੱਲ ਹੋ ਸਕੇ ਅਤੇ ਜਨਤਾ ਦੇ ਪੈਸੇ ਦੀ ਬਰਬਾਦੀ ਨਾ ਹੋਵੇ। ਮੈਨੂੰ ਦਿਓ ਇਜਾਜ਼ਤ, ਧੰਨਵਾਦ।